ਮੈਂ ਤੁਹਾਡਾ ਆਪਣਾ Babli Matti। ਅੱਜ ਆਪਾਂ ਰਾਜਾ ਸਾਹਿਬ ਜੀ ਦੇ ਮਜ਼ਾਰੇ ਪਹੁੰਚੇ ਹੋਏ ਹਾਂ ਤੇ ਅੱਜ ਤੁਹਾਨੂੰ ਰਾਜਾ ਸਾਹਿਬ ਜੀ ਦਾ ਵੀ ਥੋੜ੍ਹੇ ਜਿਹੇ ਇਤਿਹਾਸ ਬਾਰੇ ਜਾਣੂ ਕਰਾਵਾਂਗੇ। ਬਹੁਤਾ ਇਤਿਹਾਸ ਸਾਨੂੰ ਵੀ ਨਹੀਂ ਪਤਾ। ਇਹ ਜਿੰਨਾ ਕੁ ਇਤਿਹਾਸ, ਜਿਹੜਾ ਮੇਨ ਇਤਿਹਾਸ ਆ, ਜੋ ਬੋਰਡ ਤੇ ਲਿਖਿਆ ਹੋਇਆ, ਉਹ ਤੁਹਾਨੂੰ ਪੜ੍ਹ ਕੇ ਰਾਜਾ ਸਾਹਿਬ ਜੀ ਬਾਰੇ ਦੱਸਾਂਗੇ। ਤੇ ਆਪਾਂ ਸ਼ੁਰੂ ਕਰਦੇ ਹਾਂ। ਰਾਜਾ ਸਾਹਿਬ ਜੀ ਦਾ ਬੜਾ ਉੱਚਾ ਤੇ ਸੁੱਚਾ ਜੀਵਨ ਹੈ। ਰਾਜਾ ਸਾਹਿਬ ਜੀ ਦਾ ਜਨਮ ਪਿੰਡ ਬੱਲੋਵਾਲ ਨਾਨਕੇ ਘਰ ਸੰਨ 1862 ਨੂੰ ਹੋਇਆ। ਰਾਜਾ ਸਾਹਿਬ ਜੀ ਦਾ ਜੱਦੀ ਪਿੰਡ ਮੰਨਣਹਾਨਾ, ਜ਼ਿਲ੍ਹਾ ਹੁਸ਼ਿਆਰਪੁਰ ਸੀ। ਰਾਜਾ ਸਾਹਿਬ ਜੀ ਦੇ ਪਿਤਾ ਮੰਗਲਦਾਸ ਅਤੇ ਮਾਤਾ ਸਾਹਿਬ ਦੇਈ ਜੀ ਸਨ। ਰਾਜਾ ਸਾਹਿਬ ਜੀ ਨੇ ਪਿੰਡ ਮੂਸਾਪੁਰ ਵਿਖੇ ਮੌਲਵੀ ਸ਼ਾਹ ਦੀਨ ਕੋਲੋਂ ਵਿੱਦਿਆ ਪ੍ਰਾਪਤ ਕੀਤੀ। ਰਾਜਾ ਸਾਹਿਬ ਜੀ 14 ਸਾਲ ਦੀ ਉਮਰ ਵਿੱਚ ਪਿੰਡ ਮਹਿਰਮਪੁਰ ਵਿਖੇ ਸੰਤ ਗੰਗਾ ਦਾਸ ਜੀ ਦੇ ਡੇਰੇ ਵਿੱਚ ਸੰਤਾਂ ਦੀ ਮੰਡਲੀ ਦੇ ਨਾਲ ਨਾਲ ਆਏ। ਫਿਰ ਅੱਗੇ ਪਿੰਡ ਝਿੰਗੜਾ ਵਿਖੇ ਬਾਬਾ ਜਵਾਹਰ ਸਿੰਘ ਜੀ ਨਾਲ ਮਿਲਾਪ ਹੋਇਆ। ਬਚਪਨ ਤੋਂ ਹੀ ਪਰਮਾਤਮਾ ਦੀ ਪ੍ਰੇਮ ਦੀ ਚੇਟਕ ਲੱਗੀ ਹੋਈ ਸੀ। ਬਾਬਾ ਜਵਾਹਰ ਸਿੰਘ ਜੀ ਦੇ ਦਰਸਾਏ ਹੋਏ ਮਾਰਗ ਤੇ ਚੱਲ ਕੇ ਪਰਮਾਤਮਾ ਨਾਲ ਇੱਕਮਿੱਕ ਹੋ ਗਏ। ਜਿੱਥੇ ਰਾਜਾ ਸਾਹਿਬ ਜੀ ਨੇ ਨਾਨਕਿਆਂ ਨੂੰ ਤਾਰਿਆ, ਦਾਦਕਿਆਂ ਨੂੰ ਤਾਰਿਆ, ਉੱਥੇ ਪਿੰਡ ਰੈਪੇ ਵਿੱਚ ਗੁਰਦੁਆਰਾ ਤਖਤ ਸਾਹਿਬ ਤਾਮੀਰ ਕਰਵਾਇਆ। ਪਿੰਡ ਝਿੰਗੜਾ ਵਿੱਚ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਉਸਾਰਿਆ। ਪਿੰਡ ਗੁਣਾਚੌਰ ਵਿੱਚ ਗੁਰਦੁਆਰਾ ਸਰੋਵਰ ਸਾਹਿਬ ਉਸਾਰਿਆ। ਪਿੰਡ ਗੌਂਸਲਾ ਦੀ ਧਰਤੀ ਤੇ ਗੁਰਦੁਆਰਾ ਮੰਜੀ ਸਾਹਿਬ ਉਸਾਰਿਆ। ਪਿੰਡ ਸੁੱਜੋ ਦੀ ਧਰਤੀ ਤੇ ਗੁਰਦੁਆਰਾ ਬੰਗਲਾ ਸਾਹਿਬ ਜੀ ਦੀ ਸਿਰਜਣਾ ਕੀਤੀ। ਪਿੰਡ ਰਾਜਾ ਸਾਹਿਬ ਮਜਾਰਾ ਵਿਖੇ ਸੰਨ 1916 ਨੂੰ ਰਸੋਖਾਨਾ ਸਾਹਿਬ ਦੀ ਰਚਨਾ ਕਰਕੇ ਮਾਣ ਦਿੱਤਾ। ਇਸ ਨਗਰ ਨੂੰ ਰਾਜਾ ਸਾਹਿਬ ਜੀ ਦਾ ਮਜਾਰਾ ਕਰਕੇ ਸਾਰੀ ਦੁਨੀਆ 'ਚ ਜਾਣਿਆ ਜਾਂਦਾ ਹੈ। ਸੰਨ 1903 ਵਿੱਚ ਆਪ ਜੀ ਨੇ ਮਹਾਨ ਰਚਨਾ ਭਗਵਾਨ ਬਿਲਾਸ ਰਚੀ। ਤੁਸੀਂ ਇਸ ਦੇ ਨਾਮ ਤੋਂ ਸਮਝ ਸਕਦੇ ਹੋ ਕਿ ਜਿਹੜੇ ਉਹਦੇ ਨਾਲ ਰਹਿੰਦੇ ਨੇ, ਉਹੀ ਉਹਦੇ ਨਾਲ ਗੱਲ ਕਰ ਸਕਦੇ ਹਨ, ਜਿਸ ਵਿੱਚ ਪਰਮਾਤਮਾ ਦੀ ਉਸਤਤ, ਗੁਰੂ ਦੀ ਮਹੱਤਤਾ ਅਤੇ ਪਰਮਾਤਮਾ ਦਾ ਇੱਕ ਸੰਦੇਸ਼ ਦਿੱਤਾ। ਮਨੁੱਖ ਨੂੰ ਚੰਗਾ ਜੀਵਨ ਜਿਉਣ ਦੀ ਜਾਂਚ ਦੱਸੀ, ਵਹਿਮਾਂ ਭਰਮਾਂ ਦਾ ਖੰਡਨ ਕੀਤਾ। ਰਾਜਾ ਸਾਹਿਬ ਜੀ ਦੀ ਇਸ ਹੱਥ ਲਿਖਤ ਇੱਧਰ ਆਇਆ ਮਹਾਨ ਰਚਨਾ ਨੂੰ ਸਭ ਨੂੰ ਪੜ੍ਹਨਾ ਚਾਹੀਦਾ ਹੈ। ਸੰਨ 1907 ਵਿੱਚ ਰਾਜਾ ਸਾਹਿਬ ਜੀ ਦਾ ਮਿਲਾਪ ਪਟਿਆਲੇ ਵਿਖੇ ਬਾਬਾ ਸਾਹਿਬ ਦਾਸ ਜੀ ਨਾਲ ਹੋਇਆ ਤੇ 30 ਅਗਸਤ ਸੰਨ 1940 ਨੂੰ ਰਾਜਾ ਸਾਹਿਬ ਜੀ ਮਜਾਰਾ ਵਿਖੇ ਆਪ ਜੋਤੀ ਜੋਤ ਸਮਾ ਗਏ। 17 ਭਾਦਰੋਂ ਸੰਨ 1940 ਨੂੰ ਰਸੋਖਾਨਾ ਮਜਾਰਾ ਸਾਹਿਬ ਰਾਜਾ ਸਾਹਿਬ ਵਿਖੇ ਆਪ ਜੀ ਦਾ ਸੰਸਕਾਰ ਕੀਤਾ ਗਿਆ, ਜਿਸ ਥਾਂ ਤੇ ਸੁੰਦਰ ਆਲੀਸ਼ਾਨ ਦਰਬਾਰ ਦੀ ਸਥਾਪਨਾ ਕੀਤੀ ਗਈ। ਤੇ ਰਾਜਾ ਸਾਹਿਬ ਜੀ ਨੇ ਆਪਣੀ ਕੋਈ ਤਸਵੀਰ ਨਹੀਂ ਖਿਚਵਾਈ ਸੀ ਤੇ ਆਪ ਜੀ ਦੀ ਕੋਈ ਤਸਵੀਰ ਨਹੀਂ ਹੈ।
78 ਸਾਲ ਆਪ ਜੀ ਦੀ ਆਰਜਾ ਸਵਾਸ ਸਵਾਸ ਪ੍ਰਮਾਤਮਾ ਦਾ ਨਾਮ ਜਪਿਆ ਅਤੇ ਦੂਜਿਆਂ ਨੂੰ ਜਪਾਇਆ, ਅਨੇਕਾਂ ਹੀ ਪਰਉਪਕਾਰ ਦੇ ਕੰਮ ਕੀਤੇ। ਤੇ ਆਪਾਂ ਨੂੰ ਇੱਕ ਇੱਥੋਂ ਦੀ ਸੰਗਤ ਤੋਂ ਸੁਣਨ ਦੇ ਵਿੱਚ ਇਹ ਵੀ ਪਤਾ ਲੱਗਿਆ ਵੀ ਰਾਜਾ ਸਾਹਿਬ ਜੀ ਦੀ ਉਸ ਸਮੇਂ ਦੇ ਵਿੱਚ ਜਦੋਂ ਵੀ ਕੋਈ ਤਸਵੀਰ ਕੀਤੀ ਜਾਂਦੀ ਸੀ ਤਾਂ ਉਹਨਾਂ ਦੀ ਤਸਵੀਰ ਨਹੀਂ ਆਉਂਦੀ ਸੀ। ਤਾਂ ਉਹਨਾਂ ਦੀ ਹਲੇ ਵੀ ਕੋਈ ਵੀ ਤਸਵੀਰ ਨਹੀਂ ਮੌਜੂਦ, ਵੀ ਕੋਈ ਵੀ ਤਸਵੀਰ ਉਹਨਾਂ ਦੀ ਕੈਮਰੇ ਦੇ ਵਿੱਚ ਨਹੀਂ ਆਈ ਸੀ। ਤਾਂ ਉਹ ਇੱਕ ਬਹੁਤ ਪਹੁੰਚੀ ਹੋਈ ਰੂਹ ਸੀ, ਜਿਨ੍ਹਾਂ ਨੇ ਅਨੇਕਾਂ ਹੀ ਸੰਗਤਾਂ ਨੂੰ, ਅਨੇਕਾਂ ਹੀ ਲੋਕਾਂ ਨੂੰ ਤੇ ਤਾਰਿਆ। ਤਾਂ ਇਹਨਾਂ ਦੀ ਅੱਜ ਕੱਲ੍ਹ ਰਾਜਾ ਸਾਹਿਬ ਜੀ ਦੇ ਮਜ਼ਾਰਾ ਵਿਖੇ ਉਹ ਬਹੁਤ ਹੀ ਜ਼ਿਆਦਾ ਮੰਨਤਾ, ਜਿੱਥੇ ਬਹੁਤ ਹੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੂਰੇ ਪੰਜਾਬ ਭਰ ਪੂਰੀ ਦੁਨੀਆ ਦੇ ਵਿੱਚੋਂ ਲੋਕ ਆਉਂਦੇ ਨੇ। ਤੇ ਇੱਥੋਂ ਦੇ ਲੋਕ ਜ਼ਿਆਦਾਤਰ ਫੋਰਨ ਕੰਟਰੀਆਂ ਦੇ ਵਿੱਚ ਚਲੇ ਗਏ ਹਨ, ਅਮਰੀਕਾ, ਕੈਨੇਡਾ, ਆਸਟ੍ਰੇਲੀਆ ਵਰਗੇ ਦੇਸ਼ਾਂ ਦੇ ਵਿੱਚੋਂ ਸਪੈਸ਼ਲ ਮੇਲੇ ਦੇ ਉੱਤੇ ਟਿਕਟਾਂ ਚੱਕ ਕੇ ਲੋਕ ਸੇਵਾ ਕਰਨ ਦੇ ਵਿੱਚ ਆਏ ਸਾਲ ਦੀ ਤਰ੍ਹਾਂ ਹੀ ਆਉਂਦੇ ਹਨ। ਤਾਂ ਜੋ ਅਮਰੀਕਾ, ਆਸਟ੍ਰੇਲੀਆ ਦੇ ਵਿੱਚੋਂ ਟਿਕਟਾਂ ਚੱਕ ਕੇ ਸਪੈਸ਼ਲ ਇਹ ਮੇਲੇ ਦੀ ਖਾਤਰ ਆਉਂਦਾ, ਤਾਂ ਉਹ ਕੋਈ ਪਹੁੰਚੀ ਹੋਈ ਰੂਹ ਹੀ ਹੋਊਗੀ। ਤਾਂ ਇੱਥੇ ਆ ਕੇ ਸਾਨੂੰ ਬਹੁਤ ਵਧੀਆ ਲੱਗਿਆ। ਤਾਂ ਲੋਕਾਂ ਦੀ ਇੱਥੇ ਬਹੁਤ ਸ਼ਰਧਾ, ਜਿਵੇਂ ਨਵੇਂ ਮੁੰਡੇ ਕੁੜੀਆਂ ਤਾਂ ਇੱਥੇ ਪੂਰੇ